ਛੱਬੀ ਲੀਟਰ ਦੁੱਧ ਕੱਢਿਆ, ਤੇਰਾਂ ਕਿੱਲੋ ਦੁੱਧ ਡੰਗ ਦੱਸ ਕੇ ਕੱਢਿਆ ਬੈੜ ਨੇ ਆਪਣੇ ਕੋਲੇ।
ਅੱਛਾ।
ਹਾਂ, ਹੁਣ ਵੀ ਆਪਾਂ ਛੱਬੀ ਕਿੱਲੋ ਦੁੱਧ ਦੀ ਗਾਰੰਟੀ ਲੈਨੇ, ਬਾਕੀ ਅਗਲੇ ਦੀ ਗਾਹਾਂ ਡਿਪੈਂਡ ਆ ਸੇਵਾ ਤੇ। ਜੇ ਹੁਣ ਅਗਲੇ ਨੇ ਬਾਈ ਸਾਂਭੀ ਨਾ, ਇਹ ਨਹੀਂ ਪਤਾ ਛੱਬੀ ਦੀ ਵੀ ਵੀਹ ਤੇ ਵੀ ਰਹਿ ਸਕਦੀ ਹੈ।
ਹਾਂ ਵੀ ਜੇ ਅਗਲਾ,
ਤੇ ਜੇ ਹੁਣ ਬਾਈ ਚੋਣ ਦੀ ਭਾਵੇਂ ਹੱਥੀਂ ਚੋਲੇ ਤੇ ਭਾਵੇਂ ਮਸ਼ੀਨ ਨਾਲ, ਦੋਨੇ ਕੋਲ ਮੇਰੇ ਕੋਲ ਮਸ਼ੀਨ ਵੀ ਹੈ ਤੇ ਹੱਥੀਂ ਵੀ, ਜਿਵੇਂ ਮਰਜ਼ੀ ਚੋਈ ਜਾਵੇ, ਕੋਈ ਚੱਕਰ ਨਹੀਂ ਬਾਈ।
ਹਾਂ ਦੋਨੇ ਕਿਵੇਂ ਚਵਾ ਲੈ। ਠੀਕ ਆ, ਠੀਕ ਆ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭੈਣੀ ਬਾਈਆ, ਮਾੜੀ ਪਿੰਡ ਬਿਲਕੁਲ ਨਾਲ ਆ ਨਥਾਣੇ ਦੇ ਕੋਲੇ ਤੇ ਜ਼ਿਲ੍ਹਾ ਬਠਿੰਡਾ। ਬਾਈ ਦੀਪੇ ਦੇ ਘਰੋਂ ਵੀਡੀਓ ਆ ਦੋਸਤੋ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਇੱਕ ਘਰੇਲੂ ਜਾਂ ਪਸ਼ੂ ਪਾਲਕ ਆ। ਆਹ ਬਾਈ ਦੇ ਦੂਸਰੇ ਪਸ਼ੂ ਆ, ਦੁੱਧ ਦਾ ਬਾਈ ਕੰਮ ਕਰਦਾ। ਬਾਈ ਨੇ ਆਹ ਦੂਸਰਾ ਸੂਆ ਬੈੜ ਸੇਲ ਕਰਨੀ ਆ। ਸਾਰੀ ਡਿਟੇਲ ਆਪਾਂ ਮਾਲਕ ਤੋਂ ਲਵਾਂਗੇ। ਪਹਿਲੇ ਸੂਏ ਬਾਈ ਕੋਲੇ ਕਿੰਨਾ ਕੁ ਦੁੱਧ ਦਿੱਤਾ ਇਹਨੇ ਤੇ ਹੁਣ ਕਿੰਨੇ ਕੁ ਦਿਨਾਂ ਦੀ ਕੱਚੀ ਆ, ਤੇ ਨੰਬਰ ਤੁਹਾਨੂੰ ਬਾਈ ਜੀ ਮੈਂ ਵੀਡੀਓ ਦੇ ਵਿੱਚ ਹੀ ਭਰਾ ਦਾ ਲੈ ਕੇ ਦੇ ਦੂੰ। ਤੇ ਬਾਕੀ ਆਜੋ ਆਪਾਂ ਮਾਲਕ ਨਾਲ ਸਾਰੀ ਗੱਲਬਾਤ ਕਰਾਉਣੇ ਆ। ਹੋਰ ਬਾਈ ਦੀਪੇ ਕੀ ਹਾਲ ਆ ਜੀ?
ਬਾਈ ਸਤਿ ਸ੍ਰੀ ਅਕਾਲ ਸਾਰਾ ਪਹਿਲਾਂ ਚੈਨਲ ਦੇਖਣ ਵਾਲਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਜੀ ਆਪਦਾ।
ਬਾਈ ਜੀ ਅਠਾਨਵੇਂ ਸੱਤ ਸੌ ਉਣਹੱਤਰ ਤਰਵੰਜਾ ਦੋ ਸੌ ਗਿਆਰਾਂ,
ਹਾਂਜੀ, ਠੀਕ ਆ ਵੀਰੇ। ਪਿੰਡ ਵੀ ਇੱਕ ਵਾਰੀ ਦੱਸ ਦਿਓ ਆਪਦਾ।
ਪਿੰਡ ਭੈਣੀ ਮਾੜੀ ਦੇ ਨਾਲ ਵੀਰੇ ਨਹਿਰ, ਹਾਂ
ਹਾਂ, ਮਾੜੀ, ਠੀਕ ਹੈ, ਜ਼ਿਲ੍ਹਾ ਬਠਿੰਡਾ ਹਨਾ ਬਾਈ?
ਜ਼ਿਲ੍ਹਾ ਬਠਿੰਡਾ ਵੀਰੇ।
ਠੀਕ ਆ। ਤੇ ਕਿੰਨਵੇਂ ਸੂਏ ਵਹਿੜ ਆ ਬਾਈ ਤੇਰੀ?
ਇਹ ਬਾਈ ਦੂਜੇ ਸੂਏ ਵੈੜ ਸੂੰਦੀ ਆ, ਘਰ ਦੀ ਬੱਸੀ ਆ, ਆਪਾਂ ਤਾਂ ਮੰਨ ਲਾ ਵੀ ਪਾਲ ਕੇ ਬੱਸੀਆਂ ਦੁੱਧ ਪਾਉਣੇ ਆ ਹਨਾ, ਦੁੱਧ ਦਾ ਕੰਮ ਆ, ਕੋਈ ਆਪਣਾ ਮੰਨ ਲਓ ਵੀ ਵਪਾਰ ਦਾ ਕੰਮ ਨਹੀਂ ਵੀਰੇ, ਘਰੇਲੂ ਕੰਮ ਆ।
ਹਾਂ ਵੀ ਆਹ ਤੇਰੇ, ਠੀਕ ਆ, ਘਰੇਲੂ ਕੰਮ ਆ।
ਹਾਂ, ਘਰੇ ਬੱਸੀਆਂ ਮੰਨ ਲਾ ਵੀ ਚੰਗਾ ਸੀਮਨ ਭਰਾ ਕੇ ਤਿਆਰ ਕਰਦੇ ਆ ਬਾਈ। ਆ ਦੂਜੇ ਸੂਏ ਵੀਰੇ ਸੂਗੀ।
ਠੀਕ ਆ, ਠੀਕ ਆ। ਦੂਜੇ ਸੂਏ ਸੂਗੀ। ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ ਦੀਪੇ ਇਹ?
ਹਾਂ ਵੀਰੇ, ਹਜੇ ਬਾਈ ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਆ ਬਾਈ।
ਹਜੇ ਪੰਜ ਤਰੀਕ ਨੂੰ ਦਿਨ ਪੂਰੇ ਆ।
ਹਾਂ, ਪੰਜ ਤਰੀਕ ਨੂੰ ਦਿਨ ਪੂਰੇ ਆ ਹਜੇ ਇਹਦੇ ਬਾਈ।
ਮਾੜੀਆਂ ਮਾੜੀਆਂ ਭਲਾਈਆਂ ਦਿਖਾਉਂਦੀ ਆ ਉਹੀ ਹਨਾ।
ਹਾਂ ਹਾਂ, ਇਹ ਤਾਂ ਬਾਈ ਉਹ ਦਿਖਾਉਂਦੀ ਆ, ਪੰਜ ਤਰੀਕ ਨੂੰ ਦਿਨ ਪੂਰੇ ਆ ਹਜੇ ਦੇ।
ਅੱਜ ਤਰੀਕ ਹੈਗੀ ਆ ਸਤਾਈ ਤਰੀਕ, ਪੰਜਵਾਂ ਮਹੀਨਾ, ਮੰਨ ਕੇ
ਹਾਂ, ਪੰਜ ਮਹੀਨੇ ਹਜੇ ਮੰਨ ਲਓ ਵੀ ਅੱਠ ਤੋਂ ਦਸ ਦਿਨ ਖੁੱਲੇ ਪਏ ਆ ਵੀਰੇ ਇਹਦੇ।
ਅੱਠ ਦਸ ਦਿਨਾਂ ਨੂੰ ਵੱਛੀ ਨੇ ਬਹੁਤ ਵਧੀਆ ਵਹਿੜ ਨੇ ਤਿਆਰ ਹੋ ਜਾਣਾ ਬਾਈ। ਤੇ ਦੁੱਧ ਦੀਪੇ ਤੇਰੇ ਕੋਲੇ ਪਹਿਲੇ ਸੂਏ ਕਿ?
ਹਾਂ, ਪਹਿਲੇ ਸੂਏ ਬਾਈ ਆਪਾਂ ਝੂਠ ਨਹੀਂ ਮਾਰਦੇ, ਆਪਾਂ ਤੀਹ ਨਹੀਂ ਕਹਿੰਦੇ, ਕੋਈ ਉਹ ਨਹੀਂ ਕਹਿੰਦੇ। ਆਪਣੇ ਪਹਿਲੇ ਸੂਏ ਆਪਣੇ ਕੋਲੇ ਛੱਬੀ ਲੀਟਰ ਦੁੱਧ ਕੱਢਿਆ, ਤੇਰਾਂ ਕਿੱਲੋ ਦੁੱਧ ਡੰਗ ਦੱਸ ਕੇ ਕੱਢਿਆ ਬੈੜ ਨੇ ਆਪਣੇ ਕੋਲੇ।
ਅੱਛਾ।
ਹਾਂ, ਹੁਣ ਵੀ ਆਪਾਂ ਛੱਬੀ ਕਿੱਲੋ ਦੁੱਧ ਦੀ ਗਾਰੰਟੀ ਲੈਨੇ, ਬਾਕੀ ਅਗਲੇ ਦੀ ਗਾਹਾਂ ਡਿਪੈਂਡ ਆ ਸੇਵਾ ਤੇ। ਜੇ ਹੁਣ ਅਗਲੇ ਨੇ ਬਾਈ ਸਾਂਭੀ ਨਾ, ਇਹ ਨਹੀਂ ਪਤਾ ਛੱਬੀ ਦੀ ਵੀ ਵੀਹ ਤੇ ਵੀ ਰਹਿ ਸਕਦੀ ਹੈ।
ਹਾਂ ਵੀ ਜੇ ਅਗਲਾ,
ਤੇ ਜੇ ਹੁਣ ਬਾਈ ਪਾਊਗਾ ਤਾਂ ਦੁੱਧ ਵੱਧ ਵੀ ਕੱਢੂਗੀ, ਠੀਕ ਹੈ।
ਹਾਂ ਹਾਂ, ਤੇ ਇਧਰ ਨੂੰ ਤੋਰ ਲਾ ਮਾੜੀ ਜੀ, ਗੇੜਾ ਦਵਾ ਦੇ ਬਾਈ। ਬਾਕੀ ਬਾਈ ਜੀ ਆਪਾਂ ਨੰਬਰ ਵੀਡੀਓ ਦੇ ਉੱਤੇ ਭਰਾ ਦਾ ਦੀਪੇ ਦਾ ਚੱਲੀ ਜਾਂਦਾਗਾ। ਪਿੰਡ ਤੁਹਾਨੂੰ ਦੱਸਤਾ ਦੋਸਤੋ ਭੈਣੀ, ਇਹਦੇ ਮਾੜੀ ਦੇ ਨਾਲ ਆ, ਕੂਲਾ ਨਥਾਣਾ ਇੱਧਰ ਜੇ ਪਿੰਡ ਰਹਿ ਜਾਂਦਾ, ਬਠਿੰਡਾ ਭਰਾ ਦਾ ਜ਼ਿਲ੍ਹਾ ਗਾ। ਤੇ ਤੁਸੀਂ ਆਹ ਦੇਖੋ ਦੂਸਰਾ ਸੂਆ ਵਹਿੜ ਆ, ਪੱਚੀ ਕਿੱਲੋ ਬਾਈ ਕਹਿੰਦਾ ਆਪਾਂ ਖੁੱਲਾ ਛੱਬੀ ਕਿੱਲੋ ਦੁੱਧ ਚੋਂਦੇ ਰਹੇ ਆ। ਮੋੜ ਲਿਆ ਬਾਈ ਦੀਪੇ ਇੱਧਰ ਨੂੰ, ਐਂ ਗੇੜਾ ਦਵਾਲਾ। ਆਹ ਦੇਖੋ ਤੁਸੀਂ, ਇਹ ਕਿਹੜੀ ਬਰੀਡ ਚ ਪੈਂਦੀ ਆ ਬਾਈ ਤੇਰੀ?
ਚੋਣ ਦਾ ਵੀ ਹੈ,
ਇਹ ਕਿਹੜੀ ਬਰੀਡ ਦੀ ਆ ਗਈ ਬੱਚੀ?
ਇਹ ਆਇਰ ਸ਼ਹਿਰ ਚ ਪੈਂਦੀ ਆ ਬਾਈ।
ਐਰ ਸ਼ਹਿਰ ਚ ਪੈਂਦੀ ਆ ਹਨਾ।
ਹਾਂ, ਆਇਰ ਸ਼ਹਿਰ ਚ ਪੈਂਦੀ ਆ ਬਾਈ ਇਹ।
ਹੂੰ, ਆਹ ਦੇਖੋ ਬਾਈ ਤੁਸੀਂ ਆਰਡਰ ਦੇਖੋ ਤੁਸੀਂ, ਜਮਾ ਕੱਲਾ ਕੱਲਾ ਵਧੀਆ ਗੈਪ ਤੇ ਸਪੇਸ ਤੇ ਥਣ ਲੱਗੇ ਹੋਏ ਆ। ਇੱਕ ਗੇੜਾ ਜਾਂ ਹੋਰ ਦਵਾਲਾ ਬਾਈ, ਪੂਰਾ ਸ਼ੌਂਕ ਕਰਾ ਦਈਏ ਕਿਸੇ ਭਰਾ ਨੇ ਜਿਹਨੇ ਖਰੀਦਣੀ ਆ, ਇਹਨੇ ਨਾਲ ਪੂਰੀ ਤਸੱਲੀ ਹੋ ਜਾਂਦੀ ਆ। ਬੰਦਾ ਦੂਰੋਂ ਹੀ ਨਾ ਉਹੋ ਜਿਹੇ ਹਿਸਾਬ ਨਾਲ ਮਨ ਬਣਾ ਕੇ ਆਪਦਾ ਤੁਰਦਾ। ਆਹ ਦੇਖ ਲਓ ਬਾਈ। ਹੂੰ, ਦੂਜਾ ਸੂਆ, ਸੱਤ ਅੱਠ ਦਿਨ ਹਜੇ ਬਾਈ ਕਹਿੰਦਾ ਲੈਂਦੀ ਆ। ਬੰਨ ਲਾ ਵੀਰੇ। ਆਹ ਦੇਖੋ, ਪੱਚੀ ਛੱਬੀ ਕਿਲੋ ਦੀਪੇ ਚੋਇਆ ਫਿਰ ਹੈ?
ਹਾਂ ਬਾਈ, ਚੋਇਆਗਾ।
ਤੇ ਫੈਟ ਫੂਟ ਕੀ ਰਹਿੰਦੀ ਹੈ ਇਹਦੀ?
ਤੇ ਬਾਈ ਫੈਟ ਮੈਂ ਤੁਹਾਨੂੰ ਦੱਸਦਾ ਗੱਲ ਵੀ ਆਪਾਂ ਕਦੇ ਕੱਲਾ ਨਹੀਂ ਦੁੱਧ ਪਾਇਆ ਹਨਾ।
ਹਾਂ।
ਆਪਾਂ ਜਾਂਦੇ ਮੇਰੇ ਪਿੰਡ ਤੋਂ ਦੂਰ ਡੈਰੀ ਕਿਲੋਮੀਟਰ ਨੂੰ।
ਅੱਛਾ।
ਆਪਾਂ ਜਿੰਨਾ ਦੁੱਧ ਹੁੰਦਾ ਡਰਮ ਹੋਵੇ, ਡੂਢ ਡਰਮ, ਇਕੱਠੇ ਹੀ ਰਲਾ ਕੇ ਲੈ ਜਾਂਦੇ ਆ ਬਾਈ।
ਹਾਂ,
ਆਪਾਂ ਕੱਲੀ ਕੱਲੀ ਦਾ ਕਦੇ ਨਹੀਂ ਪਾਇਆ, ਇਕੱਠੇ ਹੀ ਲੈ ਕੇ ਜਾਂਦੇ ਆ।
ਠੀਕ ਆ, ਠੀਕ ਆ।
ਚੋਣ ਦੀ ਭਾਵੇਂ ਹੱਥੀਂ ਚੋਲੇ ਤੇ ਭਾਵੇਂ ਮਸ਼ੀਨ ਨਾਲ, ਦੋਨੇ ਕੋਲ ਮੇਰੇ ਕੋਲ ਮਸ਼ੀਨ ਵੀ ਹੈ ਤੇ ਹੱਥੀਂ ਵੀ, ਜਿਵੇਂ ਮਰਜ਼ੀ ਚੋਈ ਜਾਵੇ, ਕੋਈ ਚੱਕਰ ਨਹੀਂ ਬਾਈ।
ਦੋਨੇ ਕਿਵੇਂ ਚਵਾ ਲੈ। ਠੀਕ ਆ, ਠੀਕ ਆ।
ਹਾਂ ਮੁੱਲ ਬਾਈ ਫੋਨ ਤੇ ਹੀ ਕਰਾਂਗੇ ਆਪਾਂ।
ਤੇ ਦੀਪੇ ਬਾਈ ਮੁੱਲ ਕੀ ਕਰਦਾ ਜਾਇਜ਼? ਫੋਨ ਤੇ ਕਰੇਗਾ?
ਹਾਂ, ਫੋਨ ਤੇ ਕਰਾਂਗੇ।
ਫਿਰ ਹੁਣ ਵੀਡੀਓ ਦੇਖਣ ਵਾਲੇ ਭਰਾ ਕਹਿਣਗੇ ਤੂੰ ਮੁੱਲ ਨਹੀਂ ਕਰਾਇਆ। ਬਾਈ ਕਹਿੰਦਾ ਯਾਰ ਫੋਨ ਤੇ ਮੁੱਲ ਕਰਾਂਗੇ। ਕੋਈ ਐਡ ਜਾਂ ਦੇ ਸਕਦਾ ਵੀ ਇੰਨਾ ਕਰੂਗਾ ਹੈ?
ਹਾਂ ਨਹੀਂ ਐਡੀ ਨਾ, ਆਪਾਂ ਫੋਨ ਤੇ ਹੀ ਬੰਦੇ ਨੂੰ ਮੰਨ ਲਾ ਵੀ ਆਪਾਂ ਜਿੱਥੇ ਦੇਣੀ ਹੋਈ ਬੈੜ ਓਨੇ ਹੀ ਮੁੱਲ ਕਰਾਂਗੇ, ਇਹ ਨਹੀਂ ਵੀ ਆਪਾਂ ਫਾਲਤੂ ਮੁੱਲ ਕਰਾਂਗੇ।
ਹਾਂ, ਠੀਕ ਆ, ਠੀਕ ਆ। ਬਾਈ ਕਹਿੰਦਾ ਦੇਖੋ ਵੀਰੇ ਫੋਨ ਤੇ ਮੁੱਲ ਕਰਾਂਗੇ। ਤੇ ਬੱਚੀ ਵਾਕਈ ਬਹੁਤ ਚੰਗੀ ਆ, ਦੂਸਰਾ ਸੂਆ, ਅੱਠ ਦਿਨਾਂ ਦੀ ਕੱਚੀ ਆ। ਤੋਰ ਕੇ ਤੁਹਾਨੂੰ ਆਪਾਂ ਦਿਖਾਤੀ, ਤਰੀਕ ਵੀ ਦੱਸਤੀ।
ਤੇ ਜਿਹੜਾ ਇਹਦੇ ਹੁਣ ਸੀਮਨ ਭਰਾਇਆ ਵਾ ਹਰਿਆਣੇ ਦਾ ਜਿਹੜਾ ਅਵਤਾਰ ਢੱਠਾ ਗਾ, ਉਹਦਾ ਸੀਮਨ ਭਰਾਇਆ ਵਾ ਇਹਦੇ ਬਾਈ।
ਹਾਂ ਹਾਂ, ਅਵਤਾਰ ਦਾ।
ਗਾਹਾਂ ਬੱਸਾ ਬੱਸੀ ਦਿੰਦੀ ਆ ਚਾਹੇ ਬੱਸਾ ਉਹ ਕਰਮ ਹੈ, ਅਵਤਾਰ ਦਾ ਸੀਮਨ ਭਰਾਇਆ ਵਾ ਇਹਦੇ ਹਰਿਆਣੇ ਦੇ ਢੱਠੇ ਦਾ।
ਹਾਂ, ਠੀਕ ਆ ਜੀ, ਠੀਕ ਆ, ਠੀਕ ਆ ਵੀਰੇ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।